ਗਉੜੀ ਬੈਰਾਗਣ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਜੁਗਿ ਸਤੁ ਤੇਤਾ ਜਗੀ ਦੁਆਪਰਿ ਪੂਜਾ ਚਾਰ।
ਸਤਜੁਗ ਸਤ ਤੇਤਾ ਜਗੀ
ਦੁਆਪਰ ਪੂਜਾ ਚਾਰ।
ਦੁਆਪਰ ਪੂਜਾ। ਸਤਜੁਗ ਦੇ ਵਿੱਚ ਤਾਂ ਸਤ ਹੁੰਦਾ ਸਾਰੇ, ਉਹਦਾ ਕੋਈ ਰੌਲਾ ਹੀ ਨਹੀਂ। ਸਤ ਤੋਂ ਬਿਨਾਂ ਕੁਝ ਹੁੰਦਾ ਹੀ ਨਹੀਂ ਸਤਜੁਗ, ਐ ਕਹਿ ਲਓ। ਸਤਜੁਗ ਦੇ ਵਿੱਚ ਕੇਵਲ ਸਤ ਹੁੰਦਾ, ਜੋਤ ਹੁੰਦੀ ਹੈ, ਜਾਤ ਹੁੰਦੀ ਨਹੀਂ, ਮਾਇਆ ਹੁੰਦੀ ਹੋਈ ਨਹੀਂ। ਮਾਇਆ ਨਹੀਂ ਹੁੰਦੀ, ਰਚਨਾ ਵੀ ਨਹੀਂ ਹੁੰਦੀ, ਰਚਨਾ ਨਹੀਂ ਹੁੰਦੀ, ਪੁੰਨ ਪਾਪ ਨਹੀਂ ਹੁੰਦਾ, ਪੁੰਨ ਪਾਪ ਨਹੀਂ ਹੁੰਦਾ, ਫੇਰ ਦੇਵੀ ਦੇਵਤੇ ਵੀ ਨਹੀਂ ਹੁੰਦੇ, ਕੋਈ ਅਵਤਾਰ ਵੀ ਨਹੀਂ ਹੁੰਦਾ। ਸਭ ਇਹਨਾਂ ਦਾ ਝੂਠ ਹੈ ਜੋ ਸਤਜੁਗ ਤੇ ਅਵਤਾਰ ਮੰਨੇ ਨੇ। ਇੱਥੋਂ ਹੀ ਲਾਈਨ ਕੱਟਤੀ ਰਵਿਦਾਸ ਨੇ। ਸਤਜੁਗ ਦੇ ਵਿੱਚ ਸੁਰਤ ਜਿਹੜੀ ਹੁੰਦੀ ਹੈ, ਸੁਰਤ ਸਮਾਧ ਹੁੰਦੀ ਹੈ, ਜਗੀ ਨਹੀਂ ਹੁੰਦੀ।